ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਆਪਾਂ ਬਾਜ, ਜੋ ਕਿ ਇੱਕ ਨਿਵੇਕਲੀ ਕੌਮ ਹੈ, ਬਾਜ ਦੇ ਕਾਇਦੇ ਕਾਨੂੰਨ ਦੁਨੀਆ ਨਾਲੋਂ ਵੱਖਰੇ ਨੇ, ਉਹਦੇ ਬਾਰੇ ਆਪਾਂ ਜਾਣਕਾਰੀ ਦਈਏ ਕਿ ਬਾਜ ਆਪਣੇ ਬੱਚਿਆਂ ਨੂੰ ਬਨੇਰਿਆਂ 'ਤੇ ਬਿਠਾ ਕੇ ਉਡਾਉਣਾ ਨਹੀਂ ਸਿਖਾਉਂਦੇ, ਬਲਕਿ ਉਹਨਾਂ ਦਾ ਆਪਣਾ ਤਰੀਕਾ ਹੈ, ਗੌਰ ਤਲਬ ਹੈ। ਆਓ ਸਰਵਣ ਕਰੀਏ। ਜਿਸ ਉਮਰ ਵਿੱਚ ਬਾਕੀ ਪੰਛੀਆਂ ਦੇ ਬੱਚੇ ਚਹਿਕਣਾ ਸਿੱਖਦੇ ਹਨ, ਉਸ ਉਮਰ ਵਿੱਚ ਇੱਕ ਮਾਦਾ ਬਾਜ ਆਪਣੇ ਨੰਨ੍ਹੇ ਬੱਚੇ ਨੂੰ ਪੰਜਿਆਂ ਵਿੱਚ ਫੜ ਕੇ ਬਹੁਤ ਉਚਾਈ 'ਤੇ ਉੱਡ ਜਾਂਦੇ ਨੇ। ਪੰਛੀਆਂ ਦੇ ਵਿੱਚ ਅਜਿਹੀ ਸਖਤ ਸਿਖਲਾਈ ਕਿਸੇ ਵੀ ਵਰਗ ਦੇ ਵਿੱਚ ਨਹੀਂ ਹੁੰਦੀ। ਮਾਦਾ ਬਾਜ ਆਪਣੇ ਨੰਨ੍ਹੇ ਬੱਚੇ ਨੂੰ ਆਪਣੇ ਪੰਜਿਆਂ ਦੇ ਵਿੱਚ ਜਕੜ ਕੇ ਲਗਭਗ ਬਾਰਾਂ ਕਿਲੋਮੀਟਰ ਉਚਾਈ 'ਤੇ ਲੈ ਜਾਂਦੇ ਨੇ। ਇੰਨੀ ਉਚਾਈ 'ਤੇ ਅਕਸਰ ਜਹਾਜ਼ ਉੱਡਿਆ ਕਰਦੇ ਨੇ ਅਤੇ ਇਹ ਦੂਰੀ ਤੈਅ ਕਰਨ ਵਿੱਚ ਮਾਦਾ ਬਾਜ ਸਿਰਫ ਸੱਤ ਅੱਠ ਮਿੰਟ ਦਾ ਸਮਾਂ ਲੈਂਦੇ ਨੇ। ਇੱਥੋਂ ਸ਼ੁਰੂ ਹੁੰਦੀ ਹੈ ਉਹਨਾਂ ਦੇ ਨੰਨ੍ਹੇ ਬੱਚਿਆਂ ਦੀ ਕਠਿਨ ਪ੍ਰੀਖਿਆ। ਉਸ ਨੂੰ ਇਹ ਦੱਸਿਆ ਜਾਵੇਗਾ ਕਿ ਤੂੰ ਕਿਸ ਲਈ ਪੈਦਾ ਹੋਇਆ ਹੈ, ਤੇਰੀ ਦੁਨੀਆ ਕੀ ਹੈ, ਤੇਰੀ ਉਚਾਈ ਕੀ ਹੈ, ਤੇਰਾ ਧਰਮ ਬਹੁਤ ਉੱਚਾ ਹੈ। ਅਤੇ ਫਿਰ ਮਾਦਾ ਬਾਜ ਉਸ ਨੂੰ ਪੰਜਿਆਂ ਵਿੱਚੋਂ ਛੱਡ ਦਿੰਦੀ ਹੈ। ਉੱਪਰ ਤੋਂ ਥੱਲੇ ਧਰਤੀ ਵੱਲ ਆਉਂਦੇ ਸਮੇਂ ਲਗਭਗ ਦੋ ਕਿਲੋਮੀਟਰ ਤੱਕ ਉਸ ਬੱਚੇ ਨੂੰ, ਨੰਨ੍ਹੇ ਬੱਚੇ ਨੂੰ ਕੋਈ ਸਮਝ ਨਹੀਂ ਹੁੰਦੀ ਕਿ ਉਹ ਕਰੇ ਤੇ ਕੀ ਕਰੇ ਅਤੇ ਉਸ ਦੇ ਨਾਲ ਹੋ ਕੀ ਰਿਹਾ ਹੈ। ਇਸ ਤੋਂ ਬਾਅਦ ਵਿੱਚ ਸੱਤ ਕਿਲੋਮੀਟਰ ਦੇ ਅੰਦਰ ਆ ਜਾਣ ਤੋਂ ਬਾਅਦ ਉਸ ਬੱਚੇ ਦੇ ਖੰਭ, ਜੋ ਕਿ ਕਜਾਇਣ ਨਾਲ ਚਿਪਕੇ ਹੁੰਦੇ ਨੇ, ਖੁੱਲ੍ਹਣ ਲੱਗਦੇ ਨੇ ਸਹਿਜੇ ਸਹਿਜੇ। ਲਗਭਗ ਦੋ ਕਿਲੋਮੀਟਰ ਹੋਰ ਨੌ ਕਿਲੋਮੀਟਰ ਹੇਠਾਂ ਆਉਣ 'ਤੇ ਉਸ ਦੇ ਖੰਭ ਪੂਰੇ ਖੁੱਲ੍ਹ ਜਾਂਦੇ ਨੇ। ਇਹ ਜ਼ਿੰਦਗੀ ਦਾ ਪਹਿਲਾ ਸਮਾਂ ਹੁੰਦਾ ਹੈ ਜਦੋਂ ਬਾਜ ਦਾ ਬੱਚਾ ਖੰਭ ਫੜ ਫੜਾਉਂਦਾ ਹੈ। ਇਸ ਸਮੇਂ ਇਹ ਧਰਤੀ ਤੋਂ ਤਕਰੀਬਨ ਤਿੰਨ ਹਜ਼ਾਰ ਮੀਟਰ ਦੂਰ ਹੈ, ਪਰੰਤੂ ਇਹ ਉੱਡਣਾ ਨਹੀਂ ਸਿੱਖਿਆ।
ਹੁਣ ਇਹ ਧਰਤੀ ਦੇ ਬਿਲਕੁਲ ਨੇੜੇ ਆ ਜਾਂਦਾ ਹੈ। ਹੁਣ ਉਸ ਦੀ ਧਰਤੀ ਤੋਂ ਦੂਰੀ ਸਿਰਫ ਸੱਤ ਸੌ ਅੱਠ ਸੌ ਮੀਟਰ ਦੀ ਹੁੰਦੀ ਹੈ, ਪਰੰਤੂ ਉਹਦੇ ਖੰਭ ਇੰਨੇ ਮਜ਼ਬੂਤ ਨਹੀਂ ਕਿ ਉਹ ਉੱਡ ਸਕੇ। ਧਰਤੀ ਤੋਂ ਤਕਰੀਬਨ ਚਾਰ ਸੌ ਪੰਜ ਸੌ ਮੀਟਰ ਦੂਰੀ 'ਤੇ ਆ ਕੇ ਉਸ ਨੂੰ ਲੱਗਦਾ ਹੈ ਕਿ ਹੁਣ ਮੇਰਾ ਅੰਤਮ ਸਮਾਂ ਆ ਗਿਆ ਹੈ, ਹੁਣ ਮੈਂ ਖਤਮ ਹਾਂ, ਨਾ ਮੈਂ ਉੱਡ ਸਕਦਾ ਹਾਂ, ਨੀਚੇ ਡਿੱਗਾਂਗਾ ਥੱਲੇ ਅਤੇ ਖਤਮ ਹੋ ਜਾਵਾਂਗਾ। ਫਿਰ ਅਚਾਨਕ ਇੱਕ ਪੰਜਾ ਆ ਕੇ ਆਪਣੀ ਪਕੜ ਵਿੱਚ ਲੈ ਲੈਂਦਾ ਹੈ ਅਤੇ ਆਪਣੇ ਖੰਭਾਂ ਦੇ ਵਿਚਕਾਰ ਸਮੋ ਲੈਂਦਾ ਹੈ। ਇਹ ਪੰਜਾ ਉਸ ਦੀ ਮਾਂ ਦਾ ਹੁੰਦਾ ਹੈ ਅਤੇ ਇਹ ਸਿਖਲਾਈ ਉਸ ਦੀ ਲਗਾਤਾਰ ਚੱਲਦੀ ਰਹਿੰਦੀ ਹੈ ਜਦੋਂ ਤੱਕ ਇਹ ਬੱਚਾ ਉੱਡਣਾ ਸਿੱਖ ਨਹੀਂ ਲੈਂਦਾ। ਇਹ ਸਿਖਲਾਈ ਇੱਕ ਕਮਾਂਡੋ ਦੀ ਤਰ੍ਹਾਂ ਹੁੰਦੀ ਏ। ਫਿਰ ਜਾ ਕੇ ਦੁਨੀਆ ਵਿੱਚ ਇੱਕ ਬਾਜ ਮਿਲਦਾ ਹੈ। ਇਹ ਆਪਣੇ ਤੋਂ ਦਸ ਗੁਣਾ ਭਾਰੇ ਪੰਛੀ ਦਾ ਸ਼ਿਕਾਰ ਵੀ ਕਰ ਲੈਂਦਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਕੋਲ ਹਮੇਸ਼ਾ ਬਾਜ ਰੱਖਿਆ, ਇਹ ਦੱਸਣ ਲਈ ਕਿ ਸਿੱਖਾਂ ਨੂੰ ਬਾਜ ਵਰਗੀ ਫੁਰਤੀ, ਚੁਸਤੀ ਅਤੇ ਖਤਰਿਆਂ ਨਾਲ ਜੂਝਣ ਲਈ ਹਮੇਸ਼ਾ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਹੈ। ਸੋ ਪਿਆਰਿਓ, ਇਹ ਬਾਜ ਜਿਹੜੇ ਨੇ, ਇਹਨਾਂ ਦਾ ਆਪਣਾ ਵਿਲੱਖਣ ਤਰੀਕਾ ਹੈ, ਇਹਨਾਂ ਦੀ ਆਪਣੀ ਸਿਖਲਾਈ ਹੈ। ਇਸੇ ਕਰਕੇ ਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਬਾਜ ਆਪਣੇ ਕੋਲ ਰੱਖਦੇ ਸਨ ਔਰ ਹਮੇਸ਼ਾ ਹੀ ਉਸ ਨੂੰ ਪਿਆਰ ਦਿੰਦੇ ਸਨ ਔਰ ਸਿੱਖਾਂ ਨੂੰ ਉਸ ਦੇ ਰਸਤੇ 'ਤੇ ਚੱਲਣ ਵਾਸਤੇ ਪ੍ਰੇਰਿਤ ਕਰਦੇ ਸਨ। ਸੋ ਇਹ ਸੀ ਪਿਆਰਿਓ ਬਾਜ ਦਾ ਆਪਣੇ ਬੱਚਿਆਂ ਨੂੰ ਸਿਖਲਾਈ ਦੇਣ ਦਾ ਕਮਾਂਡੋ ਤਰੀਕਾ ਜੋ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ। ਆਸ ਪਿਆਰਿਓ ਆਪ ਦੇ ਆਸ ਸਤਿਕਾਰ ਦੇ ਨਾਲ ਸਰਵਣ ਕਰੋਗੇ ਔਰ ਸਾਡੇ YouTube channel ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਸਤਿਕਾਰ ਵਧਾਉਂਦੇ ਰਹੋਗੇ, ਇਸੇ ਤਰ੍ਹਾਂ ਹੀ ਪਿਆਰ ਬਖਸ਼ਦੇ ਰਹੋਗੇ। ਆਓ ਜੀ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।